ਮੈਂ ਇਸ ਚੀਜ਼ ਨੂੰ ਬਿਲਕੁਲ ਸਪੋਰਟ ਕਰਦੀ ਹਾਂ ਕਿ ਪੇਰੈਂਟਸ ਤੋਂ ਵੱਡਾ ਬੈਸਟ ਫਰੈਂਡ ਤੁਹਾਡਾ ਕੋਈ ਨਹੀਂ ਹੈਗਾ, ਕੋਈ ਨਹੀਂ, ਠੀਕ ਹੈ। I love my mom dad, she is my my mom specially, she is my best friend. ਮੈਂ ਕੁਛ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਆਪਣੇ ਮੋਮ ਨਾਲ ਸ਼ੇਅਰ ਕਰ ਸਕਦੀ ਹਾਂ, ਠੀਕ ਹੈ। ਮੇਰਾ ਉੱਧਰ ਰੀਅਲ ਲਾਈਫ 'ਚ ਮੈਂ ਕਹੂੰਗੀ, ਟੂ ਬੀ ਓਨੈਸਟ, ਮੇਰਾ ਕੋਈ ਬੈਸਟ ਫਰੈਂਡ ਨਹੀਂ ਹੈਗਾ, ਮੈਂ ਤੇ ਮੇਰੀ ਸਿਸਟਰ ਹਾਂ, ਠੀਕ ਆ। ਐਂਡ ਜੇ ਕੁਛ ਵੀ ਹੁੰਦਾ, ਜੇ ਮੇਰੀ ਸਿਸਟਰ ਨਹੀਂ ਸਮਝ ਪਾ ਰਹੀ ਤਾਂ ਮੈਂ ਮਤਲਬ ਮੰਮਾ, ਹਾਂ, ਉਹਨਾਂ ਕੋਲ ਜਾਣਾ, ਉਹਨਾਂ ਨੂੰ she is total chill, ਉਹਨਾਂ ਨੂੰ ਕੋਈ ਦਿੱਕਤ ਨਹੀਂ, ਉਹ ਵਧੀਆ ਉਹ ਸੁਣਦੇ ਨੇ, ਸਮਝਾਉਂਦੇ ਨੇ। ਕਈ ਵਾਰ ਮੈਂ ਆਪਦੇ ਲੋਐਸਟ ਪੁਆਇੰਟ 'ਤੇ ਹੁੰਦੀ ਹਾਂ ਤਾਂ ਮੈਨੂੰ ਪਤਾ ਕਿ ਉਹ ਹੈਗੇ ਨੇ, ਹਨਾ, ਕਿ ਜੇ ਮੈਂ ਕਿ ਮੰਮਾ ਮੈਂ ਫੀਲ ਠੀਕ ਨਹੀਂ ਫੀਲ ਕਰਦੀ, ਕੋਈ ਨਾ ਪੁੱਤਰ, ਕੋਈ ਨਾ, ਇਹ ਥੋੜ੍ਹੇ ਟਾਈਮ ਲਈ ਹੈ, ਵਾਹਿਗੁਰੂ ਤੇਰੀ ਪ੍ਰੀਖਿਆ ਲੈ ਰਿਹਾ। ਤਾਂ ਉਹਨਾਂ ਨੂੰ ਪਤਾ ਕਿ ਜੇ ਅਸੀਂ ਡਿੱਗ ਰਹੇ ਹਾਂ ਨਾ, ਸਾਨੂੰ ਸਾਂਭਣਾ ਕਿਵੇਂ ਆ। ਸੋ ਇਹ ਚੀਜ਼ ਨੂੰ ਮਾਪਿਆਂ ਤੋਂ ਵਧੀਆ ਹੋਰ ਕੋਈ ਨਹੀਂ ਸਮਝ ਸਕਦਾ, ਕੋਈ ਤੁਹਾਡਾ ਯਾਰ ਦੋਸਤ ਨਹੀਂ, ਕੋਈ ਤੁਹਾਡਾ ਰਿਲੇਟਿਵ ਨਹੀਂ, ਕੋਈ ਨਹੀਂ।
ਅੱਛਾ, ਅ, ਆਪਣੀ ਅਗਰ ਤੁਸੀਂ ਗੱਲ ਕਰੋ, ਤੁਹਾਡਾ ਕੋਈ ਕ੍ਰਸ਼ ਰਿਹਾ ਯੂਨੀਵਰਸਿਟੀ 'ਚ ਜਾਂ ਸਕੂਲ ਲਾਈਫ 'ਚ, ਔਰ ਹੁਣ ਵੀ ਕੋਈ ਕ੍ਰਸ਼ ਹੈ ਤੁਹਾਡਾ?
ਯਾਰ, ਮੈਂ ਇਹ ਕੰਮਾਂ 'ਚ ਨਾ ਬਹੁਤ ਪਿੱਛੇ ਰਹੀ ਹਾਂ, ਮੇਰੀ ਮਾੜੀ ਕਿਸਮਤ ਰਹੀ ਹੈ ਇਸ ਪੱਖੋਂ। ਮੈਂ ਦੱਸਦੀ ਹਾਂ, ਨਾ ਤਾਂ ਮੇਰੀ ਕਲਾਸ 'ਚ ਕੋਈ ਸੋਹਣਾ ਮੁੰਡਾ, ਨਾ ਕੋਈ ਜਿਵੇਂ ਹੁੰਦਾ ਨਾ ਕਿ ਸੀਨੀਅਰਸ ਵਗੈਰਾ, ਨਾ ਉਹਨਾਂ 'ਚ ਕੋਈ ਵਧੀਆ, ਹੈ ਨਾ, ਜਿਹਨਾਂ ਨੂੰ ਕਹੀਏ ਕਿ ਬਈ ਸੀਨੀਅਰ ਕੋਈ ਕ੍ਰਸ਼ ਹੈ, ਨਾ ਹੀ ਜਿੱਥੇ ਮੈਂ ਆਫਿਸ 'ਚ ਜੋਬ ਕਰਦੀ ਸੀ, ਠੀਕ ਹੈ ਨਾ, ਉੱਥੇ ਕੋਈ। ਅਤੇ ਮੈਨੂੰ ਐਂ ਲੱਗਦਾ ਸੀ ਵੀ ਯਾਰ ਵੀ ਜਿਵੇਂ ਬਾਕੀ ਰੀਲਾਂ ਨਹੀਂ ਪਾਉਂਦੇ ਹੁੰਦੇ ਆਪਣੇ ਆਫਿਸ ਦੀਆਂ ਕਿ ਯਾਰ ਸਾਡੇ ਤਾਂ ਆਹ ਇੱਦਾਂ ਕ੍ਰਸ਼ ਹੈ ਵੀ ਇਹਨੂੰ ਦੇਖ ਕੇ ਅਸੀਂ ਕੰਮ ਕਰਦੇ ਹਾਂ, ਅਸੀਂ ਕਹਿੰਦੇ ਸਾਡੇ ਆਫਿਸ 'ਚ ਕਿਉਂ ਨਹੀਂ ਆ ਰਹੇ, ਸਾਡੀ ਕਿਉਂ ਕਿਸਮਤ ਮਾੜੀ ਇੱਦਾਂ ਹੋਈ ਪਈ ਹੈ, ਨਾ ਸਾਡੀ ਸਕੂਲ 'ਚ, ਨਾ ਸਾਡੇ ਕਾਲਜ 'ਚ, ਨਾ ਸਾਡੀ ਯੂਨੀਵਰਸਿਟੀ ਯੂਨੀ ਠੀਕ ਹੈ ਵੱਡੇ ਪੱਧਰ 'ਤੇ ਹੋਣਗੇ, ਪਰ ਸਾਡੀ ਕਲਾਸ 'ਚ ਨਹੀਂ ਕੋਈ ਜਿਹਨੂੰ ਦੇਖ ਕੇ ਅਸੀਂ ਕ੍ਰਸ਼ ਕਰ ਸਕੀਏ। ਸੋ ਅਸੀਂ ਦੂਸਰੇ ਡਿਪਾਰਟਮੈਂਟਾਂ ਵਾਲੇ ਲੱਭਦੇ ਹੁੰਦੇ ਸੀ, ਪਰ ਨਹੀਂ।
ਅੱਛਾ, ਹੁਣ ਤੁਹਾਨੂੰ ਕਿੰਨੇ ਕੁ ਡੀਐਮ ਆਉਂਦੇ ਨੇ ਕਿ ਬਈ ਮੈਂ ਤੁਹਾਡਾ ਕ੍ਰਸ਼ ਹਾਂ, ਤੁਸੀਂ ਮੇਰੇ ਨਾਲ ਗੱਲਬਾਤ?
ਨਹੀਂ,
ਨਹੀਂ, ਇਹ ਤਾਂ ਨਹੀਂ ਹੋ ਸਕਦਾ।
ਕਈ ਹੁੰਦੇ ਨੇ। ਆ ਰੀਸੈਂਟਲੀ ਇੱਕ ਮੈਨੂੰ ਸਨੈਪਚੈਟ 'ਤੇ ਯਾਦ ਆ, ਕਿਸੇ ਦਾ ਆਇਆ ਸੀ, ਕੋਈ ਬਹੁਤ ਟਾਈਮ ਤੋਂ ਡੀਐਮਸ ਕਰ ਰਿਹਾ ਮੇਰੀ ਹਰ ਸਟੋਰੀ, ਉਹਦਾ ਮੈਸੇਜ, ਹੁਣ ਤਾਂ ਜੰਗ ਲੱਗ ਗਈ, ਹੁਣ ਤਾਂ ਗੱਲ ਕਰ ਲਓ। ਐਂਡ ਮੈਂ ਹੈਰਾਨ, ਮੈਂ ਕਿ ਯਾਰ ਸੀਰੀਅਸਲੀ, ਹਾਂ ਵੀ ਠੀਕ ਹੈ, ਅੱਛਾ ਮੈਂ ਨਾਲ ਦੀ ਨਾਲ ਰਿਪਲਾਈ, ਉਹ ਹਾਂ ਮੈਂ ਕਰਦੀ ਹਾਂ ਡੀਐਮ, ਰਿਪਲਾਈ ਕਰਦੀ ਹਾਂ ਮੈਂ ਹੁਣੇ।
ਅੱਛਾ, ਜਾਂਦੇ ਜਾਂਦੇ ਇੱਕ ਮੈਸੇਜ ਟੀਨੇਜ ਵਾਸਤੇ ਤੁਸੀਂ ਕੀ ਦੇਣਾ?
ਟੀਨੇਜ ਲਈ ਇਹੀ ਆ ਕਿ ਜਿਹੜੀਆਂ ਤੁਹਾਡੀਆਂ ਇਮੋਸ਼ਨਸ ਨੇ ਨਾ, ਬਹੁਤ ਓਵਰਫਲੋ ਹੁੰਦੇ ਨੇ ਇਸ ਉਮਰ 'ਚ, ਉਹਨਾਂ ਨੂੰ ਥੋੜ੍ਹਾ ਕੰਟਰੋਲ ਕਰੋ, ਕਿਉਂਕਿ ਮੈਂ ਵੀ ਇਸ ਉਮਰ 'ਚ ਨਿਕਲੀ ਆ ਨਾ, ਇਹ ਜਿਹੜੀ ਉਮਰ ਹੈ ਭਟਕਣ ਵਾਲੀ ਆ। ਤੁਸੀਂ ਹੀ ਬਹੁਤ ਬਹੁਤ ਸੋਚ ਸਮਝ ਕੇ ਚੂਜ਼ ਕਰਨੇ ਤੁਹਾਡੇ ਫਰੈਂਡਸ ਕਿਹੜੇ ਨੇ। ਹਰ ਕੋਈ ਜਤਾਊਗਾ ਕਿ ਮੈਂ ਤੁਹਾਡਾ, ਮੈਂ ਤੇਰਾ ਦੋਸਤ ਹਾਂ, ਮੈਂ ਤੇਰਾ ਇਹ, ਪਰ ਨਹੀਂ, ਤੁਹਾਡੇ ਪੇਰੈਂਟਸ ਹੀ ਸਭ ਤੋਂ ਪੱਕੇ ਤੁਹਾਡੇ ਦੋਸਤ ਨੇ। ਉਹਨਾਂ ਨਾਲ ਜੋ ਮਰਜ਼ੀ ਤੁਸੀਂ ਦਿਲ ਖੋਲ੍ਹ ਕੇ ਸ਼ੇਅਰ ਕਰ ਸਕਦੇ ਹੋ। ਕਈ ਵਾਰ ਬੱਚਿਆਂ ਨੂੰ ਇਹ ਲੱਗਦਾ ਕਿ ਸਾਡੇ ਮਾਪੇ ਨਾ ਜੇ ਅਸੀਂ ਦੱਸਾਂਗੇ ਤਾਂ ਸਾਨੂੰ ਜੱਜ ਕਰਨਗੇ, ਸਾਨੂੰ ਟੋਕਣਗੇ, ਪਰ ਇੱਦਾਂ ਨਹੀਂ ਹੁੰਦਾ। ਉਹਨਾਂ ਨੇ ਤੁਹਾਡੇ ਤੋਂ ਵੱਧ ਦੁਨੀਆ ਦੇਖੀ ਆ, ਉਹਨਾਂ ਨੂੰ ਪਤਾ ਤੁਹਾਡਾ ਚੰਗਾ ਕੀ ਹੈ, ਤੁਹਾਡਾ ਮਾੜਾ ਕੀ ਆ। ਇਹ ਇਹ ਚੀਜ਼ ਵੀ ਹਮੇਸ਼ਾ ਹੁੰਦੀ ਹੈ ਜੋ ਪੇਰੈਂਟਸ ਨੂੰ ਪਤਾ ਲੱਗ ਜਾਂਦਾ, ਚਾਹੇ ਕੋਈ ਲਾਈਫ ਪਾਰਟਨਰ ਦੀ ਗੱਲ ਹੋਵੇ, ਚਾਹੇ ਫਰੈਂਡ, ਉਹ ਕਹਿ ਦੇਣਗੇ ਇਹ ਵਧੀਆ ਨਹੀਂ ਹੈਗੀ ਸਹੇਲੀ। ਐਂਡ ਇਹ ਉਦੋਂ ਬੱਚੇ ਨਹੀਂ ਮੰਨਦੇ, ਪਰ ਬਾਅਦ 'ਚ ਜਾ ਕੇ ਪਤਾ ਲੱਗਦਾ ਵੀ ਹਾਂ ਮੰਮਾ ਤੁਸੀਂ ਸਹੀ ਕਹਿ ਰਹੇ ਸੀ, ਪਾਪਾ ਤੁਸੀਂ ਸਹੀ ਕਹਿ ਰਹੇ ਸੀ ਵੀ ਉਹ ਬੰਦਾ ਸਹੀ ਨਹੀਂ ਹੈਗਾ। ਸੋ ਉਹਨਾਂ ਨੂੰ ਪਤਾ, ਸਾਰੀ ਦੁਨੀਆ ਦੇਖੀ ਹੋਈ ਆ, ਬੰਦੇ ਦੇ ਹਾਵ ਭਾਵ ਤੋਂ, ਬੋਲ ਚਾਲ ਤੋਂ ਸਭ ਪਤਾ ਚੱਲ ਜਾਂਦਾ। ਸੋ ਪਲੀਜ਼ ਆਪਦੇ ਪੇਰੈਂਟਸ ਨਾਲ ਜ਼ਿਆਦਾ ਤੋਂ ਜ਼ਿਆਦਾ ਕਨੈਕਟ ਰਹੋ, ਉਹਨਾਂ ਨੂੰ ਆਪਦਾ ਬੈਸਟ ਫਰੈਂਡ ਬਣਾਓ, ਹੋਰ ਕੋਈ ਨਹੀਂ ਹੈਗਾ ਤੁਹਾਡਾ ਬੈਸਟ ਫਰੈਂਡ ਕਹਾਉਣ ਦੇ ਲਾਇਕ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।